ਦਿਲ ਦਰਿਆ ਸਮੁੰਦਰੋਂ ਡੂੰਘੇ, ਕੌਣ ਦਿਲਾਂ ਦੀਆਂ ਜਾਣੇ, ਗੁਲਾਮ ਫਰੀਦਾ ਦਿਲ ਉੱਥੇ ਦਈਏ ਜਿੱਥੇ ਅਗਲਾ ਵੀ ਕਦਰ ਪਛਾਣੇ। ਦੋਸਤੋ, ਅਜਿਹੀ ਹੀ ਕਹਾਣੀ ਹੈ ਸਰਦਾਰ ਜੋਰਾ ਸਿੰਘ ਦੀ, ਜਿਨ੍ਹਾਂ ਨੇ ਦਿਲਾਂ ਦੀ ਕਦਰ ਕੀਤੀ, ਮੁਹੱਬਤ ਦੀ ਕਦਰ ਕੀਤੀ। ਮੁਹੱਬਤ ਦੇ ਲਈ ਪਿੰਡ ਦੇ ਨੰਬਰਦਾਰਾਂ ਦਾ ਮੁੰਡਾ ਆਪਣਾ ਪਿੰਡ ਛੱਡ ਕੇ ਗੱਡੀਆਂ ਵਾਲਿਆਂ ਦੇ ਨਾਲ ਰਲ ਗਿਆ।
ਹੋ ਗਿਆ ਜੀ, ਮੋਹ ਮੁਹੱਬਤ ਹੋ ਗਈ।
ਹਾਂਜੀ।
ਮੋਹ ਮੁਹੱਬਤ ਨਾਲ ਤੁਰ ਪਏ, ਉਹਕਣੇ ਤੁਰੇ ਨਾਲ ਹੀ।
ਅੱਛਾ।
ਮੁਹੱਬਤ ਨਾਲ ਹੀ।
ਪਿਛਲੇ ਪੰਜਾਹ ਸਾਲ ਤੋਂ ਟੱਪਰੀ ਵਾਸਾਂ ਵਾਲਾ ਜੀਵਨ ਬਤੀਤ ਕਰ ਰਹੇ ਜੋਰਾ ਸਿੰਘ ਦੀ ਕੀ ਹੈ ਪੂਰੀ ਕਹਾਣੀ, ਆਓ ਉਹਨਾਂ ਦੇ ਮੂੰਹੋਂ ਹੀ ਸੁਣੋ।
ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਹੈ ਸੰਦੀਪ ਸਿੰਘ ਮੋਮਨਾਬਾਦੀ ਵੱਲੋਂ। ਕਹਿੰਦੇ ਨੀਂਦ ਨਾ ਵੇਖੇ ਬਿਸਤਰਾ, ਭੁੱਖ ਨਾ ਵੇਖੇ ਮਾਸ, ਮੌਤ ਨਾ ਦੇਖੇ ਉਮਰ ਨੂੰ ਤੇ ਇਸ਼ਕ ਨਾ ਦੇਖੇ ਜਾਤ। ਸੋ ਇਸੇ ਤਰ੍ਹਾਂ ਦੀ ਅੱਜ ਇੱਕ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਕਹਿੰਦੇ ਜਦੋਂ ਜੱਟਾਂ ਦਾ ਇੱਕ ਪੁੱਤ ਜਿਹੜਾ ਗੱਡੀਆਂ ਦੇ ਨਾਲ ਰਲ ਗਿਆ, ਉਹ ਸਰਦਾਰ ਦੀ ਮੌਜੂਦਗੀ ਨਾਲ ਗੱਲਬਾਤ ਕਰਦੇ ਆ ਔਰ ਰਲਿਆ ਵੀ ਜੋ ਪਿੰਡ ਦੇ ਨੰਬਰਦਾਰ ਸੀਗੇ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਜੀ?
ਹਾਂ ਜੀ, ਠੀਕ।
ਇਹ ਕਹਾਣੀ ਕਿਸ ਤਰ੍ਹਾਂ? ਪਹਿਲਾਂ ਤਾਂ ਆਪਦੇ ਪਰਿਵਾਰ ਬਾਰੇ ਦੱਸੋ, ਜਦੋਂ ਤੁਸੀਂ ਆਪਦੇ ਪਿੰਡ ਸ- ਸਮਸਪੁਰ ਪਿੰਡ ਆਪਣਾ ਹੀ?
ਹਾਂ ਜੀ, ਸਮਸਪੁਰ ਕਾਗਜ਼ ਜੀ, ਮੁਹੱਬਤ ਕਹਿੰਦੇ ਨੇ।
ਅਮਲੋਹ ਕੋਲੇ?
ਹਾਂ ਜੀ।
ਅੱਛਾ ਅੱਛਾ ਜੀ। ਤੇ ਪਿੰਡ ਦੇ ਨੰਬਰਦਾਰ ਸੀ ਤੁਹਾਡੇ?
ਹਾਂ ਜੀ, ਲੰਬੜਦਾਰ।
ਅੱਛਾ ਅੱਛਾ ਜੀ। ਤੇ ਫਿਰ ਇੱਧਰ ਕਿਵੇਂ ਆਉਣਾ ਹੋਇਆ ਉਹ ਗੱਡੀਆਂ ਵਾਲਿਆਂ ਨਾਲ, ਇਹਨਾਂ ਨਾਲ, ਰਾਜਪੂਤਾਂ ਨਾਲ ਕਿਸ ਤਰ੍ਹਾਂ ਨਾਲ?
ਇਹ ਇਦਾਂ ਹੋ ਗਿਆ ਜੀ, ਮੋਹ ਮੁਹੱਬਤ ਹੋ ਗਈ।
ਹਾਂਜੀ। ਹਾਂਜੀ।
ਮੋਹ ਮੁਹੱਬਤ ਨਾਲ ਤੁਰ ਪਏ, ਉਹਕਣੇ ਤੁਰੇ ਨਾਲ ਹੀ।
ਅੱਛਾ ਜੀ।
ਮੁਹੱਬਤ ਨਾਲ ਹੀ।
ਫਿਰ ਪ੍ਰੇਮ ਵਿਆਹ ਕਰਵਾਇਆ?
ਹਾਂ ਜੀ, ਫਿਰ ਵਿਆਹ ਕਰਵਾਇਆ, ਇੱਧਰ ਹੀ ਇੱਥੇ ਹੀ ਰਹੇ ਆ, ਮੁੜ ਕੇ ਗਏ ਨਹੀਂ ਹੈਗੇ।
ਅਸੀਂ ਬਹੁਤ ਸਾਰੀਆਂ ਜਿਹੜੀਆਂ ਟੀਵੀ ਦੇ ਉੱਤੇ ਕਹਾਣੀਆਂ ਜਾਂ ਅਖਬਾਰਾਂ 'ਤੇ ਖਬਰਾਂ ਸੁਣਦੇ ਆ, ਤੇ ਇਹ ਤਾਂ ਅਕਸਰ ਹੁੰਦਾ ਰਹਿੰਦਾ ਕਿ ਜਦੋਂ ਜੱਟਾਂ ਦੇ ਮੁੰਡੇ ਨੂੰ ਜਾਂ ਜੱਟਾਂ ਨੂੰ ਗੱਡੀਆਂ ਵਾਲਿਆਂ ਨਾਲ ਕਿਸੇ ਨੂੰ ਪਿਆਰ ਹੋ ਗਿਆ, ਪਰ ਉਹ ਵਿਆਹ ਕੇ ਕਈ ਵਾਰ ਤਾਂ ਇਹ ਹੁੰਦਾ ਵੀ ਉਹ ਆਪਣੇ ਘਰ ਰੱਖ ਲੈਂਦੇ ਨੇ ਵੀ ਜ਼ਮੀਨ ਜਾਇਦਾਦ ਵੀ ਹੈਗੀ ਆ, ਘਰ ਵੀ ਹੈਗਾ। ਤਾਂ ਤੁਸੀਂ ਇਹ ਕਿਵੇਂ ਸੋਚਿਆ ਵੀ ਇਹਨਾਂ ਦੇ ਨਾਲ ਹੀ ਚਲੇ ਜਾਈਏ, ਉੱਥੇ ਆਪਣੇ ਘਰ ਨਹੀਂ ਰੱਖਣ ਦਾ ਸੋਚਿਆ?
ਨਾ ਜੀ, ਅਸੀਂ ਰੱਖਣ ਦਾ ਸੋਚਿਆ, ਆਪਾਂ ਤਾਂ ਇਹੀ ਚੀਜ਼ ਚੰਗੀ ਲੱਗੀ ਹੈ, ਵਧੀਆ ਲੱਗੀ, ਆਪਾਂ ਤਾਂ ਇਹਨਾਂ ਨਾਲ ਤੁਰੇ, ਆਪਾਂ ਤਾਂ ਵਧੀਆ ਚੀਜ਼ ਲੱਗੀ ਆ।
ਹੂੰ। ਹੂੰ। ਹੁਣ ਜ਼ਿੰਦਗੀ ਵਧੀਆ ਚੱਲਦੀ ਆ ਪੂਰੀ?
ਬਹੁਤ ਵਧੀਆ ਜੀ, ਨਜ਼ਾਰੇ ਲੈਂਦੇ ਆ, ਇਸ ਤਰ੍ਹਾਂ ਕਰਦੇ ਆ ਜੀ।
ਹੂੰ। ਕੀ ਨਾਮ ਸੀ ਤੁਹਾਡੇ ਘਰਦਿਆਂ ਦਾ ਤੇ ਬੱਚੇ ਕਿੰਨੇ ਨੇ ਉਹਨਾਂ?
ਬੱਚੇ ਛੇ ਨੇ, ਘਰਦਿਆਂ ਦਾ ਨਾਮ ਹੈ ਗੁੱਡੋ।
ਅੱਛਾ ਜੀ, ਗੁੱਡੋ। ਤੇ ਕਦੇ ਮਨ ਦੇ ਵਿੱਚ ਆਇਆ ਨਹੀਂ ਹੈਗਾ ਵੀ ਕਿਉਂ ਆਪਾਂ ਉਧਰ ਆਪਦਾ ਪਿੰਡ ਛੱਡ ਕੇ ਜਾਂ ਘਰ-ਬਾਰ ਛੱਡ ਕੇ ਇੱਥੇ ਆ ਗਏ, ਇਦਾਂ ਤਾਂ ਨਹੀਂ ਕਦੇ ਮਨ ਚ ਆਇਆ?
ਨਾ ਜੀ, ਇਹ ਸਾਡੇ ਮਨ 'ਚ ਕੋਈ ਕੁਛ ਨਹੀਂ ਆਇਆ ਹੈਗਾ, ਸਾਡੇ ਕੋਈ ਮਨ ਦੇ ਵਿੱਚ ਹੈ ਨਹੀਂ, ਆਪਾਂ ਤਾਂ ਬਸ ਇੱਥੇ ਹੀ ਚੰਗਾ ਰਹਿਣਾ ਬਹਿਣਾ, ਇੱਥੇ ਹੀ ਚੰਗਾ ਲੱਗਦਾ।
ਹੂੰ। ਤੇ ਕੰਮ ਕਾਰ ਫਿਰ ਹੁਣ ਇਹਨਾਂ ਲਈ ਕਰਦੇ ਹੋ ਸਾਰੀ?
ਹਾਂ ਜੀ, ਆਹੀ ਕੰਮ ਕਰਦੇ ਆ ਲੋਹੇ ਦਾ ਹੀ, ਦਾਤੀ, ਖੁਰਚਣਾ, ਚਿਮਟਾ, ਕੜਛਾ, ਬੱਠਲ, ਬਾਲਟੀ, ਇਹੀ ਕੋ ਕਰਦੇ ਆ ਜੀ।
ਹੂੰ। ਹੂੰ। ਜਾਣੀ ਜ਼ਿੰਦਗੀ ਦੇ ਵਿੱਚ ਆਨੰਦ ਹੈ ਇਸ ਟਾਈਮ ਪੂਰਾ?
ਹਾਂ ਜੀ, ਬਹੁਤ ਵਧੀਆ, ਮਾਲਕ ਦੀ ਕਿਰਪਾ ਨਾਲ ਆਨੰਦ ਹੈ ਆਪਾਂ ਨੂੰ ਤਾਂ, ਐਵੇਂ ਕਹੀਏ
ਹੂੰ। ਹੂੰ।
ਐਵੇਂ ਅਗਲੇ ਨੂੰ।
ਤੇ ਕਦੇ ਉਧਰ ਤੁਹਾਡੇ ਘਰ ਦੇ ਜਾਂ ਰਿਸ਼ਤੇਦਾਰ ਕੋਈ ਪਿੰਡ ਵਾਸੀ ਉਹ ਲੈਣ ਨਹੀਂ ਆਏ ਤੁਹਾਨੂੰ?
ਨਾ ਜੀ, ਸਾਨੂੰ ਕੋਈ ਨਹੀਂ ਲੈਣ ਆਇਆ ਹੈਗਾ। ਊਂ ਜਾਣੀ ਮਿਲਣ ਮੁਲਣ ਕਦੇ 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 ਜਾਣੀ ਕੋਈ ਮਿਲ ਗਿਆ ਤਾਂ ਆ ਜਾਂਦੇ ਨੇ।
ਹਾਂ।
ਉਹ ਕਹਿੰਦੇ ਨੇ ਆ ਜਾਓ, ਕੋ ਦਾਣਾ ਪਾਣੀ ਜਾਂ ਕੋ ਕੋ ਮਾੜਾ ਮੋਟਾ ਲਿਆਉਣਾ ਲਿਆਓ।
ਹੂੰ।
ਐਂ ਮਿਲਦੇ ਮੁਲਦੇ ਕਦੇ ਮਿਲ ਜਾਂਦੇ।
ਮਾਰਿਆ ਉਹਨੇ ਉਹਨੇ ਫਿਰ ਕਿਹੜਾ ਪਿੰਡ?
ਨਾ ਜੀ, ਮੈਂ ਨਹੀਂ ਗਿਆ ਕਦੇ।
ਅੱਛਾ ਜੀ, ਜਮਾਂ ਹੀ ਸਰ ਤੇ ਆ ਕੀ ਕਰਤਾ ਜੀ।
ਹਾਂ, ਤੇ ਆ ਕੇ ਦਿੱਤਾ, ਆਪਾਂ ਨਹੀਂ ਮੁੜ ਕੇ ਉਧਰ ਬੜੇ ਹੀ ਨਹੀਂ ਹੈਗੇ ਜਾ ਕੇ।
ਅੱਛਾ ਅੱਛਾ ਅੱਛਾ।
ਆਪਾਂ ਨਹੀਂ ਗਏ ਮੁੜ ਕੇ।
ਤੇ ਫਿਰ ਜਿਹੜੇ ਹੁਣ ਜਿਵੇਂ ਤੁਹਾਡੇ ਬੱਚੇ ਨੇ, ਉਹਨਾਂ ਦੇ ਵੀ ਗਾਹਾਂ ਵਿਆਹ ਹੋ ਗਏ ਤੁਸੀਂ, ਤੇ ਫਿਰ ਜਿਹੜੇ ਉਹ ਵਿਆਹ ਨੇ ਉਹ ਵੀ ਇਸੇ ਭਾਈਚਾਰੇ 'ਚ ਹੀ ਕੀਤੇ ਨੇ?
ਹਾਂ ਜੀ, ਇੱਥੇ ਹੀ ਮੇਰੇ ਚਾਰ ਪੰਜ ਬੱਚੇ ਵਿਆਹੇ ਨੇ ਇਸੇ ਭਾਈ ਭਾਈਚਾਰੇ ਚ ਨੇ।
ਹੂੰ
ਦੋ ਗੁੱਡੀਆਂ ਵੀ ਨੇ, ਤਿੰਨ ਮੁੰਡੇ ਵਿਆਹੇ ਹੋਏ ਨੇ।
ਹੂੰ ਹੂੰ।
ਇੱਕੋ ਹੀ ਹੈ ਕੁਮਾਰਾ। ਛੇ ਬੱਚੇ ਨੇ।
ਆ ਚਲੋ, ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਕੱਢਿਆ ਸਾਡੇ ਨਾਲ ਗੱਲਬਾਤ ਦੇ ਲਈ।
ਵਧੀਆ ਭਾਈ, ਇੰਨਾ ਕੁ ਟਾਈਮ ਉਹਨਾਂ ਕਿ ਚਲੋ ਤੁਹਾਨੂੰ ਵੀ ਮਾੜਾ ਮੋਟਾ ਚੱਕਣ ਹੈ।
ਹਾਂਜੀ। ਹਾਂਜੀ।
ਟਾਈਮ ਪਾਸ ਹੋ ਗਿਆ ਤੁਹਾਡਾ ਵੀ, ਸਾਡਾ ਵੀ ਹੋ ਗਿਆ।
ਹਾਂ, ਸਹੀ ਗੱਲ ਹੈ ਜੀ।
ਵਧੀਆ ਹੈ।
ਹੂੰ।
ਤੇ ਉਹ ਤੁਹਾਨੂੰ ਕਹਾਣੀ ਹੈ ਬਾਈ ਚੰਗੀ ਲੱਗ ਜੇ, ਤੁਹਾਡੀ ਬਣ ਜਾਣੀ ਹੈ।
ਹੁਣ ਫਿਰ ਅੰਗੀਠੀ ਬਣਾ ਰਹੇ ਹੋ? ਅੰਗੀਠੀ?
ਹਾਂ ਜੀ, ਅੰਗੀਠੀ ਬਣਾਉਣਾ, ਇਹਨਾਂ ਨੂੰ ਲਾਵਾਂਗੇ ਢੱਕਣ ਨਾਲ ਬਣਾਵਾਂਗੇ ਅੰਗੀਠੀ।
ਉਹ ਇਹਦੀ ਡਿਮਾਂਡ ਬਹੁਤ ਅੱਜ ਕੱਲ੍ਹ ਸਿਆਲ ਦੇ ਵਿੱਚ।
ਮੈਂ ਤਾਂ ਮੇਰੇ ਤੋਂ ਤਾਂ ਬਣਦੀ ਨਹੀਂ, ਮੈਂ ਤਾਂ ਅੱਖ ਕਰਕੇ ਖੜ ਗਿਆ ਸੀਗਾ, ਮੇਰੀ ਤਾਂ ਅੱਖ ਜਣੀ ਦੋਹਾਂ ਅੱਖਾਂ ਤੋਂ ਖੜ ਗਿਆ ਸੀ।
ਹੂੰ। ਠੀਕ ਹੈ।
ਨਹੀਂ ਬਾਅਦ ਵਿੱਚ ਇੱਥੇ ਦਾ ਮਹਾਟਰਾ ਜਾਣਦੇ ਹੋਵੋਗੇ ਜੀ, ਪ੍ਰਿੰਸੀਪਲ ਇੱਥੇ ਦਾ ਮਲੌਦਾ, ਉਹਨਾਂ ਨੇ ਕਰਾਈ ਹੈ ਫਿਰ, ਮੇਰੇ ਕੋਲ ਆਧਾਰ ਕਾਰਡ ਨਹੀਂ ਸੀਗਾ।
ਹਾਂ ਜੀ। ਅੱਛਾ। ਹੂੰ। ਆਪਰੇਸ਼ਨ ਕਰਾਇਆ?
ਹਾਂ, ਉਹਨਾਂ ਨੇ ਕਰਾਇਆ। ਆਪਾਂ ਵੀ ਤੁਹਾਨੂੰ ਕਹੀਏ ਮਾਸਟਰਾਂ ਨਾਲ ਹੀ ਜਾਣੀ ਮੋਹ ਮੁਹੱਬਤ ਜੀ ਜਾਣੀ ਖਾਸੀ ਹੈ ਇਹਨਾਂ ਨਾਲ ਮਲੌਦ ਜਾ ਕੇ ਬੰਦਿਆਂ ਨਾਲ ਉਹ ਆਪਾਂ ਨੂੰ ਜਾਣ ਪਛਾਣ ਕਰਕੇ ਕਰਾਉਂਦੇ ਨੇ ਮਾੜਾ ਮੋਟਾ।
ਹੂੰ ਹੂੰ। ਸੋ ਕਹਿੰਦੇ ਹੁੰਦੇ ਜੇ ਮੁਹੱਬਤ ਨਿਭਾਉਣੀ ਸਿੱਖਣੀ ਹੋਵੇ ਤਾਂ ਸਰਦਾਰ ਜੋਰਾ ਸਿੰਘ ਵਰਗੇ ਇਨਸਾਨਾਂ ਤੋਂ ਸਿੱਖਣ ਦੀ ਲੋੜ ਆ। ਤੇ ਸੋ ਧੰਨਵਾਦ ਦੋਸਤੋ, ਅੱਗੇ ਕੋਈ ਹੋਰ ਸਟੋਰੀ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ The Real Punjab.